SGPC ਦੇ ਸਾਬਕਾ ਸੈਕਟਰੀ ਮਨਜੀਤ ਸਿੰਘ ਕਲਕੱਤਾ ਵੱਲੋਂ ਕਾਂਗਰਸ ਦੀ ਸਰਕਾਰ ਬਣਨ ਤੋਂ ਬਾਅਦ ਕੈਪਟਨ ਅਮਰਿੰਦਰ ਸਿੰਘ ਨੂੰ ਵਧਾਈ ਦਿੰਦੇ ਹੋਏ ਜਲਦ ਹੀ SGPC ਦੀਆਂ ਚੋਣਾਂ ਕਰਵਾਉਣ ਦੀ ਮੰਗ ਕੀਤੀ ਹੈ। ਸਰਦਾਰ ਕਲਕੱਤਾ ਦਾ ਕਹਿਣਾ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਅਕਾਲੀ ਦਲ ਦੇ ਕਬਜ਼ੇ 'ਚੋਂ ਆਜ਼ਾਦ ਕਰਾਉਣਾ ਬਹੁਤ ਜ਼ਰੂਰੀ ਹੈ।
ਨੰਬਰ 1 ਕਿ ਜਿਹੜਾ ਇਲੈਕਟ੍ਰਿਕ ਵਰਡਿਕਟ ਆਇਆ ਹੈ, ਉਹਦੇ ਵਿੱਚ ਅਸੀਂ ਸਾਰੇ ਪੰਜਾਬ ਦੇ ਪੰਜਾਬੀਆਂ ਨੂੰ, ਅਸੀਂ ਉਹਨਾਂ ਨੂੰ ਬਹੁਤ ਵਧਾਈ ਦਿੰਦੇ ਹਾਂ ਕਿ ਉਹਨਾਂ ਬੜਾ ਇਨ ਦੇ ਕੰਟੈਕਸਟ ਬੜਾ ਠੀਕ ਵਰਡਿਕਟ ਜਿਹੜਾ ਹੈ ਉਹ ਦਿੱਤਾ ਹੈਗਾ। SGPC ਦੀ ਇਲੈਕਸ਼ਨ ਅਸੀਂ ਡਿਮਾਂਡ ਕਰਦੇ ਹਾਂ, ਕਿਉਂਕਿ ਇਸ ਕਰਕੇ ਕਰਦੇ ਹਾਂ ਕਿਉਂਕਿ ਲੈਜੀਟੀਮੇਟ ਹੈ। ਆਲਰੇਡੀ ਇੱਕ ਬੰਦੇ ਨੇ ਸਾਡੇ ਨੇ ਕੇਸ ਕਰ ਦਿੱਤਾ ਹੋਇਆ ਕਿ 5 ਸਾਲ ਜਿਹੜੇ ਆ ਇਹਨਾਂ ਦੇ ਉਹ ਪੂਰੇ ਹੋ ਚੁੱਕੇ ਆ। ਜਦੋਂ ਇਲੈਕਸ਼ਨ ਹੋਈ ਆ, ਉਸ ਤੋਂ ਬਾਅਦ 5 ਸਾਲ ਪੂਰੇ ਹੋ ਗਏ ਆ। ਸੈਪਟੰਬਰ ਦੇ, ਪਿਛਲੇ ਸਾਲ ਦੇ ਸੈਪਟੰਬਰ 'ਚ ਉਹ ਪੂਰੇ ਹੋ ਗਏ ਆ। ਹੁਣ ਇਹ ਤੋਂ ਬਾਅਦ ਜਿਹੜਾ ਹੈਗਾ, ਇਹ ਜਾਣਬੁੱਝ ਕੇ ਇਹ ਉਸ ਨੂੰ ਕਨਫਿਊਜ਼ਨ ਦੇ ਵਿੱਚ ਉਹ ਇਸ ਤਰੀਕੇ ਨਾਲ ਕਰ ਰਹੇ ਆ, ਉਹ ਨਹੀਂ ਕਰ ਸਕਦੇ। ਜਿਹੜਾ ਪੰਜਾਬ ਦੇ ਵਿੱਚ ਡਰੱਗਸ ਦਾ ਮੈਨੇਸ ਸੀ, ਜਿਹੜਾ ਪੰਜਾਬ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋ ਰਹੀ ਸੀ, ਜਿਹੜਾ ਪੰਜਾਬ 'ਚ ਲਾਅ ਐਂਡ ਆਰਡਰ ਦੀ ਗੱਲ ਸੀ, ਜਿਹੜਾ ਪੰਜਾਬ ਦੇ ਵਿੱਚ ਯੂਥ ਬਚਾਉਣ ਦੀ ਗੱਲ ਸੀ, ਉਹ ਇਸੇ ਤਰੀਕੇ ਨਾਲ ਹੀ ਬਚ ਸਕਦੀ ਜੇ ਅਸੀਂ ਰਿਜਮ ਚੇਂਜ ਹੋਵੇ।
ਉਹਨਾਂ ਨਵੀਂ ਬਣੀ ਸਰਕਾਰ ਨੂੰ ਅਪੀਲ ਕੀਤੀ ਹੈ ਕਿ ਉਹ ਜ਼ੋਰ ਲਾ ਕੇ ਜਲਦ ਹੀ ਬੇਅਦਬੀ ਦੇ ਦੋਸ਼ੀਆਂ ਨੂੰ ਗ੍ਰਿਫਤਾਰ ਕਰੇ, ਤਾਂ ਜੋ ਪੰਜਾਬ ਖੁਸ਼ਹਾਲ ਤੇ ਸ਼ਾਂਤੀਪੂਰਨ ਜ਼ਿੰਦਗੀ ਜੀ ਸਕੇ। ਅੰਮ੍ਰਿਤਸਰ ਤੋਂ ਕੈਮਰਾਮੈਨ ਸੋਨੂ ਸੋਢੀ ਦੇ ਨਾਲ ਧਰਮਵੀਰ ਗਿੱਲ, Khabar Har Pal India ਲਈ।